ਆ ਤੁਹਾਡਾ ਮਾਲੀ ਸਹਾਇਤਾ ਲੈ ਲਓ। ਹਾਂਜੀ, ਸਾਰਿਆਂ ਵਾਸਤੇ ਵੰਡ ਲਓ ਤੁਸੀਂ।
ਠੀਕ ਹੈ।
ਤੇ ਇੱਕ ਚਾਰਾ ਭੇਜ ਦਿੰਦੇ ਆ।
ਅੱਛਾ ਜੀ।
ਇੱਕ ਤੁਹਾਡੇ ਕੋਲੇ ਜੇ ਰਾਸ਼ਨ ਦੀ ਲੋੜ ਆ, ਉਹ ਭੇਜ ਦਿੰਦੇ ਆ।
ਸਭ ਕੁਝ ਚਾਹੀਦਾ, ਤੁਸੀਂ ਸਿਆਣੇ ਜੇ, 6 ਮਹੀਨੇ ਕਿੱਥੋਂ ਕੱਢਣੇ ਆ?
ਬਾਕੀ ਡੀਜ਼ਲ ਡੂਜ਼ਲ ਕਿਸੇ ਚੀਜ਼ ਦੀ ਲੋੜ ਹੈ, ਮੈਂ ਇੱਥੇ ਭੇਜ ਦੂੰ।
ਹਾਂਜੀ।
ਹੈ
ਉਹ ਵੀ ਚਾਹੀਦਾ ਜੀ, ਕਿਰਪਾ ਨਹੀਂ ਕਰੋ।
ਹੈ ਡੀਜ਼ਲ ਜਦੋਂ ਪਹਿਲੀ ਪੱਧਰ ਕਰਨਾ ਆ, ਸਾਡੇ ਆ ਜਾਣਗੀ ਟੀਮ, ਅਸੀਂ ਡੀਜ਼ਲ ਦੇਵਾਂਗੇ।
ਉਹ ਡੀਜ਼ਲ ਵੀ ਲੈ ਲਾਂਗਾ।
ਹੁਣ ਲੈ ਲਓ।
ਹਾਂਜੀ।
ਟੈਲੀਫੋਨ ਨੰਬਰ ਇਹਦਾ ਹੈਗਾ, ਟੈਲੀਫੋਨ ਜਦੋਂ ਮੁੱਕ ਗਿਆ ਹੋਰ ਭੇਜ ਦਾਂਗੇ ਅਸੀਂ।
ਹਾਂਜੀ ਹਾਂਜੀ। ਬਾਕੀ।
ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਜਾ ਰਿਹਾ ਹੈ। ਇਸ ਵੇਲੇ ਅਸੀਂ ਹਲਕਾ Patti ਦੇ ਪਿੰਡ ਕੋਟਬੁੱਢਾ ਪਹੁੰਚੇ ਹਾਂ। ਪੀੜਤ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ, ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ, ਉਹਨਾਂ ਨੂੰ ਮੌਕੇ ਤੇ ਹੀ ਆਰਥਿਕ ਸਹਾਇਤਾ ਜਿਹੜੀ ਕੀਤੀ ਜਾ ਰਹੀ ਹੈ।
ਬਹੁਤ ਨੁਕਸਾਨ ਹੋ ਗਿਆ ਜੀ।
ਕੋਈ ਨਹੀਂ, ਆਜੋ ਆਜੋ ਆਜੋ।
ਉਤਰੇ ਆ ਜਾਓ, ਇੱਧਰ ਹੀ ਆ ਜਾਓ, ਇੱਧਰ ਹੀ ਆ ਜਾਓ।
ਸਾਡੇ ਕੋਲ ਆਏ ਜੇ।
ਕੀ ਹੈ ਜੀ?
ਜੀ ਆਇਆਂ ਨੂੰ।
ਮੈਂ ਗਾੜੀ ਖੜੀ ਗਈ।
ਆਜੋ, ਕੌਣ ਆ ਜਾ।
ਠੀਕ ਹੈ, ਹਾਂਜੀ ਹਾਂਜੀ।
ਸਾਡੀਆਂ ਬਾਈਕਾਂ ਦਾ ਜੀ।
ਬਾਦਲ ਸਾਹਿਬ, ਬੇਨਤੀ ਕਰਦੇ ਆ, ਇੱਕ ਕਰ ਲੈਂਦੇ ਮੈਨੂੰ, ਜਾ ਕੇ ਸਾਡੀਆਂ ਬਾਈਕਾਂ ਵੇਖੋ, ਜੁੱਲੇ ਸਾਡੇ ਭਿੱਜ ਗਏ, ਡਰੰਮ ਸਾਡੇ ਦਾਣੇ ਪਾਟੇ ਆ, ਇਹਨਾਂ ਨਾਲ ਪਾਣੀ ਆ ਤੇ ਬੜੀ ਮੰਦੀ ਹਾਲਤ ਆ, ਕੋਠੇ ਸਾਡੇ ਪਾੜ ਗਏ ਆ ਤੇ ਪਿੰਡ ਤੋਂ ਅਸੀਂ ਇੱਥੇ ਬੈਠੇ ਆਂ ਤੇ ਆਪਦੀਆਂ ਬਾਈਕਾਂ ਦਾ ਕਰਕੇ ਬੈਠੇ ਆ, ਕਿੱਧਰ ਚਲੇ ਜਾਈਏ ਹੁਣ?
ਸਾਰੇ ਪਾਟੇ ਪਏ ਜੀ ਇਹਨਾਂ ਦੇ। ਨੁਕਸਾਨ ਬਹੁਤ ਜ਼ਿਆਦਾ ਆਇਆ ਜੀ।
ਜੀ ਸਾਡੇ ਆ ਭੁੱਖੇ ਹੈਂ।
ਗੱਲ ਠੀਕ
ਅਸੀਂ ਜੋ ਆਂਦੇ ਉੱਥੇ ਆਓ ਤੇ ਸਾਡੀਆਂ ਬਾਈਕਾਂ ਇੱਥੇ, ਕਿੱਧਰ ਚਲੇ ਜਾਈਏ? ਤੁਹਾਨੂੰ ਤੁਸੀਂ ਸਾਡੇ ਅਫਸਰ ਜੀ, ਅਸੀਂ ਤੁਹਾਨੂੰ ਆਣ ਕੇ ਆਖਣਾ।
ਨਹੀਂ, ਠੀਕ।
ਹਾਂਜੀ, ਬੇਨਤੀ ਜੀ ਆ।
ਇੱਕ
ਆਇਓ ਤੁਹਾਨੂੰ ਜੇ ਕੁਦੇ ਬੜਾ ਬੜਾ ਬਾਰੇ ਉਤਰ ਕਾ ਮਤਲਬ ਮੌਕਾ ਵਿਖਾਈਏ ਗਾੜੀ।
ਤੁਸੀਂ ਨਹੀਂ, ਮੈਂ ਦੇਖਿਆ ਸਰ, ਮੈਂ ਦੇਖ ਰਿਹਾ।
ਆਇਓ, ਦੇਖ ਰਿਹਾ ਤੁਹਾਨੂੰ।
ਦੇਖੋ, ਗੱਲ ਕੀ ਹੈ ਕਿ ਇੱਕ ਤਾਂ ਜੇ ਤੁਹਾਨੂੰ ਕਿਤੇ ਇਸ ਚੀਜ਼ ਦੀ ਲੋੜ ਹੈ, ਇੱਕ ਤਾਂ ਜਿਹੜੀ ਚਾਰੇ ਦੀ ਲੋੜ ਹੈਗੀ ਕਿ ਓਕੇ, ਚਾਰਾ ਭੇਜ ਦੇਣਾ ਤੁਹਾਡੇ ਕੋਲੇ।
ਚਾਰੇ ਦੀ ਵੀ ਲੋੜ ਆ। ਆ
ਇੱਕ ਤੁਹਾਡੇ ਕੋਲੇ ਆਪਣਾ ਆ ਤੁਹਾਡਾ ਮਾਲੀ ਸਹਾਇਤਾ ਲੈ ਲਓ। ਹਾਂਜੀ, ਸਾਰਿਆਂ ਵਾਸਤੇ ਵੰਡ ਲਓ ਤੁਸੀਂ।
ਠੀਕ ਹੈ।
ਤੇ ਇੱਕ ਚਾਰਾ ਭੇਜ ਦਿੰਦੇ ਆ।
ਅੱਛਾ ਜੀ।
ਇੱਕ ਤੁਹਾਡੇ ਕੋਲੇ ਜੇ ਰਾਸ਼ਨ ਦੀ ਲੋੜ ਆ, ਉਹ ਭੇਜ ਦਿੰਦੇ ਆ।
ਸਭ ਕੁਝ ਚਾਹੀਦਾ, ਤੁਸੀਂ ਸਿਆਣੇ ਜੇ, 6 ਮਹੀਨੇ ਕਿੱਥੋਂ ਕੱਢਣੇ ਆ?
ਬਾਕੀ ਡੀਜ਼ਲ ਡੂਜ਼ਲ ਕਿਸੇ ਚੀਜ਼ ਦੀ ਲੋੜ ਹੈ, ਮੈਂ ਇੱਥੇ ਭੇਜ ਦੂੰ।
ਹਾਂਜੀ।
ਹੈ
ਉਹ ਵੀ ਚਾਹੀਦਾ ਜੀ, ਕਿਰਪਾ ਨਹੀਂ ਕਰੋ।
ਆ
ਹੈ ਡੀਜ਼ਲ ਜਦੋਂ ਪਹਿਲੀ ਪੱਧਰ ਕਰਨਾ ਆ, ਸਾਡੇ ਆ ਜਾਣਗੀ ਟੀਮ, ਅਸੀਂ ਡੀਜ਼ਲ ਦੇਵਾਂਗੇ।
ਉਹ ਡੀਜ਼ਲ ਵੀ ਲੈ ਲਾਂਗਾ। ਹਾਂਜੀ, ਇਹਨਾਂ ਵੀ ਬਾਈਕਾਂ ਸਾਡਾ ਤਾਂ ਬਾਈਕਾਂ ਦਾ ਹੀ
ਠੀਕ।
ਬਾਬਾ ਜੀ, ਸਰਕਾਰ ਦੀ ਕੋਈ ਸਹਾਇਤਾ ਪਹੁੰਚੀ ਸੀ?
ਚੱਕਰ ਆ। ਹੈਂ?
ਸਰਕਾਰ ਨੇ ਕੋਈ ਸਹਾਇਤਾ ਕੀਤੀ?
ਸਰਕਾਰ ਦੀ ਤੇ ਅਜੇ ਬਾਦਲ ਸਾਹਿਬ ਹੀ ਆਏ ਅਜੇ ਸਰਕਾਰ ਹੁਣ ਤੈਨੂੰ।
ਤੋਂ ਸੜਕਾਂ ਤੇ ਰੈਣ ਬਸੇਰਾ ਬਣਾਉਣ ਦੇ ਲਈ ਮਜਬੂਰ ਇਹਨਾਂ ਕਿਸਾਨਾਂ ਦਾ, ਜਿਨ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ, ਇਹਨਾਂ ਨੂੰ ਮੌਕੇ ਤੇ ਹੀ ਸਹਾਇਤਾ ਕੀਤੀ ਹੈ ਸੁਖਬੀਰ ਬਾਦਲ ਹਰਾਂ ਨੇ ਔਰ ਭਵਿੱਖ 'ਚ ਵੀ ਹਰ ਸੰਭਵ ਮਦਦ ਕਰਨ ਦਾ ਜਿਹੜਾ ਭਰੋਸਾ ਦਿੱਤਾ ਹੈ।
ਧੰਨਵਾਦ ਆ ਬਾਦਲ ਸਾਹਿਬ ਦਾ ਜੀ। ਸਾਡੀ ਕੋਈ ਸਰਕਾਰ ਨੇ ਤਾਂ ਬਾਂਹ ਨਹੀਂ ਫੜੀ ਤੇ ਜੋ ਕੁਝ ਹੋਇਆ ਇਹਨਾਂ ਨੇ ਚਲੋ ਮਦਦ ਕੀਤੀ, ਇਹਨਾਂ ਦਾ ਧੰਨਵਾਦ ਆ,
ਆ ਸਾਡੀ ਮਦਦ ਕਰਨ ਲੱਗੇ ਆ।
ਬਹੁਤ ਜ਼ਿਆਦਾ ਧੰਨਵਾਦ ਆ। ਚਾਰਾ ਭੇਜਿਆ ਹੈਗਾ, ਬੀਜ ਦਾ, ਖਾਦ ਦਾ ਕਹਿ ਗਏ ਆ, ਬਹੁਤ ਜ਼ਿਆਦਾ ਧੰਨਵਾਦ ਆ ਜੀ ਪਿੰਡ ਭੋਜੋਕੇ ਵੱਲੋਂ। ਇਹਨਾਂ ਸਾਰੀ ਜ਼ਿੰਮੇਵਾਰੀ ਚੁੱਕ ਲਈ ਆ, ਬਹੁਤ ਜ਼ਿਆਦਾ ਧੰਨਵਾਦ ਆ।
ਬਾਦਲ ਸਾਹਿਬ ਦਾ ਧੰਨਵਾਦ, ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਜਿਹਨੇ ਸਾਡੀ ਫਰਿਆਦ ਆ ਜਾਣ ਕੇ ਡੁੱਬਿਆਂ ਦੀ ਸੁਣੀ ਆ। ਤੇ ਅਸੀਂ ਬਹੁਤ ਜ਼ਿਆਦਾ ਵੇਖੋ ਪਾਣੀ ਜਿਹੜਾ ਸਾਡੇ ਤੇ ਤੁਹਾਨੂੰ ਆਪ ਸਭ ਰੂਬਰੂ ਦਿਸਣ ਡਿਆ।
ਚਾਰਾ ਪਹੁੰਚਾਇਆ ਜਾ ਰਿਹਾ ਹੈ, ਪੰਪ ਦਿੱਤੇ ਜਾ ਰਹੇ ਹੈ। ਮੌਕੇ ਤੇ ਹੀ ਜਿਹੜੀਆਂ ਗੱਡੀਆਂ ਨਾਲ ਦੀ ਨਾਲ ਦਿੱਤੀਆਂ ਜਾ ਰਹੀਆਂ। ਇਹ ਵੀ ਵਾਅਦਾ ਕੀਤਾ ਗਿਆ ਹੈ ਕਿ ਜਦੋਂ ਪਾਣੀ ਦਾ ਪੱਧਰ ਹੇਠਾਂ ਜਾਊਗਾ, ਉਦੋਂ ਇਹਨਾਂ ਇਲਾਕਾ ਨਿਵਾਸੀਆਂ ਨੂੰ, ਉਹਨਾਂ ਹੜ੍ਹ ਪ੍ਰਭਾਵਿਤ ਇਲਾਕੇ ਦੇ ਲੋਕਾਂ ਨੂੰ ਲੋੜ ਅਨੁਸਾਰ ਡੀਜ਼ਲ, ਬੀਜ, ਖਾਦ ਜਿਹੜਾ ਉਹ ਵੀ ਮੁਹੱਈਆ ਕਰਵਾਇਆ ਜਾਊਗਾ। ਤੋ ਇਸੇ ਤਰ੍ਹਾਂ ਇਹ ਲਗਾਤਾਰ ਵੱਖ-ਵੱਖ ਪਿੰਡਾਂ ਦੇ ਵਿੱਚ Sukhbir Singh Badal ਵੱਲੋਂ ਪਿੰਡੋਂ ਪਿੰਡ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਔਰ ਮੌਕੇ ਤੇ ਸਹਾਇਤਾ ਜਿਹੜੀ ਹੈ ਉਹ ਪ੍ਰਦਾਨ ਕੀਤੀ ਜਾ ਰਹੀ ਹੈ। ਸਰਕਾਰ ਵੱਲੋਂ ਕੋਈ ਸਹਾਇਤਾ ਪਹੁੰਚੀ ਹੈ?
ਕੋਈ ਨਹੀਂ ਪਹੁੰਚੀ, ਕੁਛ ਨਹੀਂ ਪਹੁੰਚੀ।
ਕੀ ਆਸ ਕਰਦੇ ਹੋ ਸਰਕਾਰ ਤੋਂ? ਇਹੋ ਜੀ ਮਤਲਬ ਸਭ ਤੋਂ ਵੱਡਾ ਫਰਜ਼ ਸਰਕਾਰ ਦਾ ਬਣਦਾ ਸੀ, ਮੁੱਢਲਾ ਫਰਜ਼।
ਹਾਂਜੀ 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 ਬਣਦਾ ਸੀ। ਸਰਕਾਰ ਦੀ ਕੋਈ ਆਸ ਨਹੀਂ, ਬਾਕੀ ਆਪ ਹੀ ਸੰਗਤ ਲੱਗ ਲੱਗ ਕੇ ਆਪ ਸਾਰੇ ਨੇ ਬੰਨ ਕਾਇਮ ਕੀਤੇ ਹੋਏ।
ਸੁਖਬੀਰ ਬਾਦਲ ਹੋਰੀ ਪਹੁੰਚੇ।
ਹਾਂਜੀ।